ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬੀ ਭੈਣ ਭਰਾਵੋ, ਕੀ ਹਾਲ ਚਾਲ? ਸਭ ਠੀਕ ਠਾਕ ਹੋ? ਅੱਜ ਵੀ ਇੱਕ ਪੁਰਾਣੇ ਪਿੰਡ ਦੀ ਬੜੀ ਪਿਆਰੀ ਵੀਡੀਓ। ਹਜ਼ਾਰਾਂ ਸਾਲ ਪੁਰਾਣਾ ਪਿੰਡ ਆ ਤੇ ਤਰੱਕੀ ਇਹਦੀ ਵੇਖ ਲਓ ਕਿੱਦਾਂ। ਇੱਕ ਮਿੰਟ ਜੀ, ਜੀਪਾਂ ਲੱਗੀਆਂ ਘਰਾਂ ਵਿੱਚ ਲੰਡੀਆਂ, ਜੀ ਵੈਗਨ। ਆਹ ਵੇਖੋ ਬਾਬਿਓ, ਪਿੰਡ ਖਤਮ ਹੁੰਦਿਆਂ ਹੀ ਪੁਰਾਣੇ ਪੁਰਾਣੇ ਘਰ ਆ ਬਾਬਿਓ, ਤੇ ਘਰਾਂ ਦੇ ਵਿੱਚ ਫੁੱਲ ਲਾਏ ਆ, ਪੁਰਾਣੀਆਂ ਨਾਨਕਸ਼ਾਹੀ ਇੱਟਾਂ ਦੇ ਘਰ ਬਣੇ ਆ। ਪੂਰਾ ਜੰਗਲੀ ਏਰੀਆ ਜਰਮਨ ਦਾ। ਆਹ ਵੇਖੋ ਇੱਧਰ ਆਲੇ ਦੁਆਲੇ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਹ ਪਿੰਡ ਤੋਂ ਬਾਅਦ ਖੇਤ ਚਾਲੂ ਹੋਣੇ ਆ, ਘਰਾਂ ਦੇ ਵਿੱਚ ਗੱਡੀਆਂ ਮਹਿੰਗੀਆਂ ਤੇ ਮਹਿੰਗੀਆਂ। ਕਿੰਨਾ ਸੋਹਣਾ ਨਜ਼ਾਰਾ ਇਹਦਾ, ਹਨਾ? ਕਾਸ਼ ਕਿਤੇ ਸਾਡੇ ਪੰਜਾਬ ਹੋਣ, ਹਰਿਆਲੀ ਹੋਵੇ, ਖੁਸ਼ਹਾਲੀ ਹੋਵੇ, ਤੇ ਉੱਥੋਂ ਦੀਆਂ ਵੀਡੀਓ ਪੈਣ ਕਿੰਨਾ ਵਧੀਆ ਲੱਗ। ਆਹ ਵੇਖਿਓ ਇੱਕ ਮਿੰਟ, ਬੱਚਿਆਂ ਦੇ ਖੇਡਣ ਨੂੰ ਪਾਰਕਾਂ, ਸਕੂਲ, ਡਿਸਪੈਂਸਰੀਆਂ, ਹਰ ਚੀਜ਼ ਆ। ਤੇ ਗੋਰੇ ਪੂਰਾ ਖੇਤੀ ਦਾ ਵੀ ਕੰਮ ਕਰਦੇ ਆ। ਆਹ ਵੇਖੋ ਪਿੰਡ ਦੀਆਂ ਮੜੀਆਂ ਇਹਨਾਂ ਦੀਆਂ, ਆਹ ਦੂਜੇ ਆ ਬੱਚਿਆਂ ਦੇ ਖੇਡਣ ਨੂੰ। ਤੇ ਆ ਗਏ ਅਸੀਂ ਯਕਦਮ ਬਾਹਰ, ਤੇ ਬਾਹਰ ਖੇਤਾਂ ਦਾ ਮਾਹੌਲ ਤੁਹਾਨੂੰ ਦਿਖਾਉਣੇ ਬਾਬੇ ਕਿੱਦਾਂ ਦਾ। ਇਹ ਨਹੀਂ ਵੀ ਇਕੱਲੇ ਗੋਰੇ ਇੰਜੋਏ ਕਰਦੇ, ਜ਼ਿੰਦਗੀ ਵੀ ਜੀਂਦੇ ਆ, ਖਾਂਦੇ ਪੀਂਦੇ ਵੀ ਸਾਰਾ ਕੁਝ ਕਰਦੇ ਆ, ਖੇਤੀ ਵੀ ਕਰਦੇ ਆ। ਤੇ ਆਹ ਵੇਖਿਓ ਇਹਨਾਂ ਦੇ ਨਾ, ਜਿੱਥੇ ਖੇਤੀ ਕਰਦੇ ਆ ਤੇ ਬਾਹਰ ਬਾਹਰ ਰੂੜੀਆਂ ਲੱਗੀਆਂ ਇੱਧਰਲੇ ਬੰਨੇ, ਡੰਗਰਾਂ ਵਾਲੀਆਂ ਜਿਹੜੀ ਰੂੜੀ ਹੁੰਦੀ ਆ। ਮੱਠਾ ਮੱਠਾ ਮੀਂਹ ਪੈਣ ਡਿਆ ਤੇ ਤੁਹਾਨੂੰ ਦਿਖਾਉਂਦੇ ਆ ਬਾਬਿਓ ਇੱਕ ਮਿੰਟ। ਆ ਹਰੇ ਮਟਰ ਬੀਜੇ ਆ। ਆ ਖੇਤੀ ਚੈੱਕ ਕਰਿਓ ਕਿੱਦਾਂ ਦੀ ਇਹਨਾਂ ਦੀ, ਹਨਾ। ਮੀਂਹ ਬਾਰਿਸ਼ ਹੋ ਰਹੀ ਆ, ਮੀਂਹ ਪੈ ਰਿਹਾ ਤੇ ਧੁੰਦ ਪਈ ਆ ਪਹਾੜਾਂ ਉੱਤੇ। ਆ ਫਲੀਆਂ ਤੇ ਟਮਾਟਰ ਮਟਰ ਬੀਜੇ ਆ ਤੇ ਪਤਾ ਨਹੀਂ ਕਿੰਨਿਆਂ ਕਿੱਲਿਆਂ ਦੇ ਵਿੱਚ ਆ। ਗੱਡੀ ਖਿਲਾਰ ਹੀ ਦੇਵਾਂ, ਚੰਗੀ ਗੱਲ ਆ, ਭਰਾਵਾਂ ਨੂੰ ਦਿਖਾ ਦੇਵਾਂ ਤੇ ਵਧੀਆ ਗੱਲ। ਪਤਾ ਨਹੀਂ ਹੈ ਲੰਘਦੀਆਂ ਜਾਂਦੀਆਂ ਤੇਜ਼ੋ ਤੇਜ਼ ਦਿਮਾਗ ਚੋਂ। ਆਹ ਆ ਗਈ ਕਣਕ ਬਾਬਿਓ, ਕਣਕ ਚੈੱਕ ਕਰਿਓ ਇੱਧਰ, ਖੇਤਾਂ ਦੇ ਖੇਤ ਕਣਕ ਆ, ਬੁੱਲ ਟੱਕਾਂ ਦੇ ਟੱਕ ਆ। ਤੇ ਜਿਉਂ ਜਿਉਂ ਗੱਡੀ ਨੀਵੀਂ ਹੁੰਦੀ ਜਾਣੀ ਆ, ਉੱਚੀ ਹੁੰਦੀ ਜਾਣੀ, ਇੱਦਾਂ ਹੀ ਖੇਤ ਆ। ਟਰੈਕਟਰਾਂ ਨਾਲ ਬੀਜੀ ਆ, ਮਸ਼ੀਨਰੀ ਨਾਲ ਬੀਜੀ ਆ, ਤੇ ਕੋਈ ਇਹਦਾ ਵੱਟ ਬੰਨਾ ਨਹੀਂ ਗਾ, ਕੋਈ ਇਹਨੂੰ ਪਾਣੀ ਨਹੀਂ ਨਾ ਲਾਉਣਾ। ਕੁਦਰਤੀ ਮੀਂਹ ਪੈ ਗਿਆ, ਧਰਤੀ ਉੱਦਾਂ ਦੀ ਗਿੱਲੀ ਆ, ਤੇ ਹੈਗੇ ਵੀ ਪਾਣੀ ਵਾਲੇ ਵੀ ਸਾਧਨ ਹੈਗੇ, ਸਾਰਾ ਕੁਝ ਹੈਗਾ ਵਾ। ਵੇਖੋ ਇੱਧਰ, ਹੁਣ ਫੇਰ ਉਚਾਈ ਆ ਜਾਣੀ ਆ। ਆਹ ਦੇਖੋ, ਆਹ ਰਾਖੀ ਕਰਨ ਵਾਸਤੇ ਉਹਨਾਂ ਬਣਾਇਆ ਇੱਧਰ। ਸੂਰ ਸਾਰ ਜਾਨਵਰ ਜਾਨਵਰ ਵੀ ਭੰਨਦੇ ਆ ਕਣਕਾਂ, ਪਰ ਇੰਨਾ ਚੱਕਰ ਨਹੀਂ ਗਾ ਪੈਂਦਾ। ਹੁਣ ਆਹ ਵੇਖੋ ਇੱਧਰ ਗੱਡੀ ਕਿੰਨੀ ਉੱਚੀ ਹੋ ਗਈ, ਫੇਰ ਆ ਕਣਕ ਪੱਕੀ ਪਈ ਆ। ਤੇ ਤੁਸੀਂ ਪੰਜਾਬ ਵਾਲਿਓ ਵੀਰ ਦੱਸਿਓ, ਜਿੱਥੋਂ ਜਿੱਥੋਂ ਵੀਡੀਓ ਵੇਖਣ ਦੇ, ਕਿੱਥੋਂ ਵੇਖਣ ਦੇ ਆ, ਤੇ ਇਸ ਟਾਈਮ ਕਿਹੜੀ ਖੇਤੀ ਚੱਲਣ ਡਈ ਆਪਣੇ ਪੰਜਾਬ ਦੇ ਵਿੱਚ। ਜਿੱਥੋਂ ਤੱਕ ਮੈਨੂੰ ਲੱਗਦਾ ਕੱਦੂ ਕੁੱਦੂ ਕੱਦੂ ਮਾਰ ਲਾ ਗਵਾਂਢਣ ਮਿੱਤਰਾਂ ਦਾ ਵਿਹਲਾ ਹੀ ਟਰੈਕਟਰ ਕੱਦੂ ਕਰ ਲਿਆ ਹੋਣਾ ਵਾ। ਤੇ ਹੁਣ ਪੂਰੇ ਪੱਖੇ ਪੁੱਖੇ ਚੱਲਣ ਡੇ, ਚਾਵਾਂ ਚੱਲਣ ਡੀਆਂ ਹੋਣੀਆਂ ਵਾ, ਕੱਦੂਆਂ ਨੂੰ ਦੂਜੇ ਝੋਨੇ ਨੂੰ ਪੈਣ ਡੀਆਂ ਹੋਣੀਆਂ ਸਪਰੇਵਾਂ, ਖਾਦਾਂ ਹੈਂ। ਤੇ ਗਰਮੀ ਪੂਰੀ ਆਦਤ ਹੋਣੀ ਆ, ਤੇ ਕਦੀ ਪਾਣੀ ਮੋਟਰਾਂ ਦੇ ਪਾਣੀ ਸੁੱਕ ਗਏ ਤੇ ਕਦੀ ਬੱਤੀ ਚਲ ਗਈ। ਤੇ ਆਹ ਦੇਖਿਓ ਇੱਧਰ ਸਿਸਟਮ ਬਾਬਿਓ, ਆਹ ਵੇਖਿਓ, ਜਿਹੜੇ ਤੇ ਵਾਕਿਆ ਹੀ ਪੇਂਡੂ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਵੀ ਇਹ ਕੀ ਆ। ਇਹ ਆ ਅਸਲੀ ਰੂੜੀ, ਜਿਹਨੂੰ ਡੰਗਰਾਂ ਦਾ ਗੋਹਾ ਕਹਿੰਦੇ ਆ। ਇਹ ਗਾਵਾਂ ਦਾ ਗੋਹਾ ਵਾ। ਇਹਨਾਂ ਫਿਰ ਮਸ਼ੀਨ 'ਚ ਪਾ ਕੇ ਇਹਨੂੰ ਸਾਰੇ ਨੂੰ ਪੈਲੀਆਂ 'ਚ ਤਰੌਂਕਣਾ ਜਦੋਂ ਕਣਕ ਖਤਮ ਹੋ ਗਈ। ਅਜੇ ਢੇਰੀਆਂ ਲਾਈ ਜਾਂਦੇ ਇੱਥੇ। ਆਹ ਦੇਖੋ, ਹੈ ਤੇ ਅਸੀਂ ਕਿਸਾਨਾਂ ਦੇ ਪੁੱਤਾਂ ਤੇ ਸਾਡੇ ਮਨ 'ਚੋਂ ਇਹ ਗੱਲ ਕਿੱਦੋਂ ਜਾਊਗੀ ਵੀ ਕਿੱਦਾਂ ਹਨਾ ਅਸੀਂ ਵੀ ਖੇਤੀ ਛੱਡ ਕੇ ਆਏ ਆ। ਤੇ ਮੇਨ ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹ ਹੁੰਦਾ ਵਾ। ਆਹ ਛੱਪੜ ਇੱਧਰ ਗੋਰੇ ਨਜ਼ਾਰੇ ਛੱਪੜ 'ਚ ਵੀ ਲੈਂਦੇ ਨਹਾਉਣ ਧੋਣ ਦੇ। ਹੁਣ ਮੀਂਹ ਪੈਣ ਡਿਆ ਤਾਂ ਇਹਨਾਂ ਦਿਨਾਂ 'ਚ ਗਰਮੀ ਹੁੰਦੀ ਆ। ਤੇ ਚਲੋ ਸਮੇਂ ਸਮੇਂ ਦੀ ਗੱਲ ਆ, ਪਰ ਕੁਦਰਤ ਨੂੰ ਜੋ ਮਨਜ਼ੂਰ ਆ। ਬਾਈ ਤੁਸੀਂ ਵੀ ਕਿਹੜਾ ਕਿਹੜਾ ਟਰੈਕਟਰ ਰੱਖਿਆ ਜ਼ਰੂਰ ਦੱਸਿਓ, ਕਿੰਨੀ ਖੇਤੀ ਕਰਨ ਡਿਆ ਜ਼ਰੂਰ ਦੱਸਿਓ। ਤੇ ਇਹ ਜਰਮਨ ਦਾ ਇੱਕ ਜੰਗਲੀ ਏਰੀਆ ਜਿਹਨੂੰ ਤਰੁੰਗਨ ਕਹਿ ਦਿੰਦੇ ਆ। ਆਹ ਪਰਾਂ ਤੱਕ ਖੇਤ ਆ। ਇਹਨਾਂ ਵੀ ਵੱਢ ਵੁੱਢ ਕੇ ਜਿੱਦਾਂ ਯੂਪੀ ਬਿਹਾਰ 'ਚ ਆਪਣੇ ਪੰਜਾਬੀਆਂ ਨੇ ਮਿਹਨਤਾਂ ਕਰਕੇ ਕਰਤੇ ਨਾ ਸੈੱਟ ਖੇਤ ਤੇ ਧਰਤੀ ਕਰਤੀ ਉਪਜਾਊ, ਉੱਦਾਂ ਹੀ ਸਿਸਟਮ ਇੱਥੇ ਆ। ਵੇਖੋ ਕਿੱਡੇ ਸੋਹਣੇ ਰੁੱਖ ਲਾਏ ਆ। ਆਹਾ ਹਾ ਹਾ, ਕਿਆ ਬਾਤਾਂ ਹਨਾ, ਠੰਡੀਆਂ ਹਵਾਵਾਂ, ਬਹੁਤ ਬਰਫ਼ ਪੈਂਦੀ ਤਾਂ ਹੀ ਗੋਰੇ ਐ ਚਿੱਟੇ ਕੱਟੇ ਕੱਟੇ ਹੁੰਦੇ ਆ। ਕੁਦਰਤ ਦਾ ਬਹੁਤ ਇਹਨਾਂ ਤੇ ਮਿਹਰਬਾਨ ਕਹਿ ਲਓ ਜਾਂ ਦਇਆਵਾਨ ਕਹਿ ਲਓ। ਵੀ ਆਹ ਵੇਖੋ ਹੁਣ ਆ ਗਈ ਆ ਸਰ੍ਹੋਂ, ਆਹ ਸਰ੍ਹੋਂ ਆ ਬਾਈ, ਆਹ ਸਰ੍ਹੋਂ ਦਾ ਖੇਤ ਚਾਲੂ ਹੋ ਗਿਆ। ਇਹਨੂੰ ਕੰਬਾਈਨ ਨਾਲ ਵੱਢ ਕੇ ਤੇਲ ਕਿੰਨਾ ਕੁ ਇੱਥੇ ਹੁੰਦਾ ਉਹ ਵੇਖੋ। ਪਤਾ ਸਰ੍ਹੋਂ ਨੂੰ ਪਾਣੀ ਘੱਟ ਲੱਗਦਾ ਤਾਂ ਕਰਕੇ ਸਰ੍ਹੋਂ ਬੀਜੀ ਆ, ਸੂਰਜਮੁਖੀਆ ਬੀਜਦੇ ਆ। ਮੇਨ ਤੁਹਾਨੂੰ ਬਾਬਿਓ ਆਹ ਚੀਜ਼ਾਂ ਪਸੰਦ ਆਉਂਦੀਆਂ, ਸੱਚਾਈ ਚੰਗਾ। ਆਹ ਵੇਖੋ ਰੂੜੀ ਦੀ ਪਥਕਣ ਢੇਰ ਲੱਗਾ ਨਾ, ਇਹਦੇ ਪਰਲੇ ਬੰਨੇ ਗਾਵਾਂ ਵੀ ਚੁਗਣ ਡੀਆਂ। ਆਓ ਦੇਖੋ ਗਾਵਾਂ ਚੁਗਣ ਡੀਆਂ, ਦੇਖ ਪਿਆ ਜੀ। ਆਹ ਸਾਰਾ ਜੰਗਲੀ ਏਰੀਆ। ਇਹ ਤੋਂ ਘੈਂਟ ਵੀਡੀਓ ਹੋਰ ਕੀ ਹੋ ਸਕਦੀ ਬਾਬਿਓ। ਹੁਣ ਚੈਨਲ ਨੂੰ, ਇਹਨੂੰ ਪੇਜ ਨੂੰ, ਇਹਨੂੰ ਫੋਲੋ ਕਰਨਾ ਤੁਹਾਡਾ ਬਣਦਾ ਵੀ ਅੱਗੇ ਹੋਰ ਵੀ ਕੋਈ ਚੀਜ਼ ਵਿਖਾਊਗਾ ਭਾ। ਆਹ ਦੇਖੋ ਰਾਤ ਕਈ ਵਾਰ ਬਾਬਿਓ ਇੱਥੇ ਆਉਂਦੇ ਆ ਨਾ ਇੱਧਰ, ਆਹ ਵੇਖਿਓ ਜਾਨਵਰਾਂ ਦਾ ਬਹੁਤ ਇੱਥੇ ਤਗੜਾ ਇਕੱਠ ਜਿਹਾ ਹੀ ਹੁੰਦਾ ਵਾ। ਆਹ ਰਾਖੀ ਰੱਖਣ ਨੂੰ ਬਣਾਏ ਉਹਨਾਂ ਨੇ ਬੰਕਰ ਜੇ, ਕੀ ਕਹਿ ਸਕਦੇ ਇਹਨਾਂ ਨੂੰ। ਤੇ ਆਹ ਜੰਗਲ ਹੀ ਜੰਗਲ ਆ, ਕਿੰਨੀ ਠੰਡੀ ਹਵਾ ਆਉਂਦੀ ਏ ਮੈਂ ਜਾਣਦਾ ਜਾਂ ਰੱਬ ਜਾਣਦਾ। ਓਏ ਹੋਏ ਹੋਏ ਹੋਏ, ਲੱਕੜਾਂ ਦਾ ਕੰਮ ਕੀਤਾ ਜਾਂਦਾ। ਹੁਣ ਜੰਗਲੀ ਏਰੀਆ ਚਾਲੂ ਹੋ ਗਿਆ ਬਾਬੇ, ਤੋਂ ਗੱਡੀ ਬਹੁਤ ਤਿਲਕਦੀ ਆ ਤੇ ਕੋਸ਼ਿਸ਼ ਕਰੀਦੀ। ਅੱਜ ਜੈਕਟ ਬੜੀ ਚਮਕਣੀ ਪਾਈ, ਅੱਖਾਂ ਨੂੰ ਪੈਂਦੀ ਆ। ਤੇ ਕਿੱਦਾਂ ਦੀ ਵੀਡੀਓ ਲੱਗੀ ਆ ਬਾਈ। ਜੇ ਲਾਈਕ ਕਰੋਗੇ, ਫੋਲੋ ਕਰੋਗੇ, ਸ਼ੇਅਰ ਕਰੋਗੇ ਤੇ ਅੱਗੇ ਬੰਦੇ ਦਾ ਹੌਸਲਾ ਬਣਦਾ। ਇੱਕ ਦੇਸੀ ਜਿਹਾ ਬੰਦਾ ਜਰਮਨ ਜਾ ਵੜਿਆ ਜਿਹੜਾ ਵੀਡੀਓ ਪਾਉਂਦਾ ਘੈਂਟ ਘੈਂਟ। ਅਸੀਂ ਵੀ ਜਦੋਂ ਪਿੰਡ ਹੁੰਦੇ ਸੀ ਨਾ ਤੇ ਬੜਾ ਪੁੱਛੀਦਾ ਸੀ, ਵੀਰ ਬਾਹਰ ਕੀ ਹੁੰਦਾ, ਕਿੱਦਾਂ ਲੋਕੀ ਕੰਮ ਕਾਰ ਕਰਦੇ, ਕਿੱਦਾਂ ਦੀ ਇੱਥੇ ਜ਼ਿੰਦਗੀ ਹੈ, ਕਿੱਦਾਂ ਦਾ ਰਹਿਣਾ ਸਹਿਣਾ, ਗੋਰੇ ਨੇ ਚਿੱਟੇ ਕੋ, ਬੜੇ ਮਨ 'ਚ ਸਵਾਲ ਹੁੰਦੇ ਸੀਗੇ। ਕੰਮ ਕੁਮ ਕਰਦੇ ਵੀ ਕਿ ਸਾਲੇ ਉੱਦਾਂ ਹੀ ਵਿਹਲੇ ਤੁਰੇ ਫਿਰਦੇ, ਖਾਂਦੇ ਪੀਂਦੇ ਹੀ ਗੱਲਾਂ ਘੁੰਮਦੇ ਹੀ ਆ। ਪਰ ਨਹੀਂ, ਕੰਮ ਵੀਰ ਕਰਦੇ, ਸਾਰਾ ਕੁਝ ਕਰਦੇ ਆ। ਆਹ ਦੇਖੋ ਅੱਗੇ ਵੀ ਖੇਤ ਆ। ਬੜੀਆਂ ਵੀਡੀਓ ਹੋਰ ਪੈਣ ਵਾਲੀਆਂ ਵੀਰ, ਬਸ ਤਗੜੇ ਹੋ ਕੇ ਵੇਖੀ ਜਾਓ।